ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਆਓ ਆਪਾਂ ਹੋਲੇ ਮਹੱਲੇ ਤੇ ਆਨੰਦਪੁਰ ਨੂੰ ਚੱਲੇ ਆਂ ਦੋਏ ਜਾਣੇ, ਤੇ ਕਈ ਦਿਨਾਂ ਬਾਅਦ ਅਸੀਂ ਆਏ ਆ ਵੀਡੀਓ ਤੇ, ਕਾਫੀ ਦਿਨਾਂ ਬਾਅਦ। ਉਹ ਤੋਂ ਬਾਅਦ ਅਸੀਂ ਅੱਜ ਹੁਣ ਹੋਲਾ ਆ, ਚਲੋ ਤੁਹਾਨੂੰ ਵੀ ਆਨੰਦਪੁਰ ਨੂੰ ਲੈ ਚੱਲਦੇ ਹਾਂ। ਆਪਾਂ ਤੁਰਨ ਲੱਗੇ ਆ, ਗੱਡੀ ਸਟਾਰਟ ਆ, ਚਲੋ ਅੱਗੇ ਜਾ ਕੇ ਮਿਲਦੇ ਹਾਂ। ਉੱਥੇ ਆਉਣਾ ਮੂਹਰੇ, ਉਹ ਤੇਰਾ ਅੱਛਾ ਆ ਗਿਆ।
ਆਪਣਾ ਜਿਹੜਾ ਪਿੰਡ ਆ ਉਹ ਮਾਲਪੁਰ ਦੇ ਲਾਗੇ ਆ ਔਰ ਇੱਥੋਂ ਗੜ੍ਹਸ਼ੰਕਰ 20 ਕਿਲੋਮੀਟਰ ਆ। ਇਸ ਕਰਕੇ ਸਾਡੇ ਵਾਲੇ ਪਾਸੇ ਤੋਂ ਆਨੰਦਪੁਰ ਸਾਹਿਬ ਬਿਲਕੁਲ ਲਾਗੇ ਪੈਂਦਾ। ਇਹ ਆਪਾਂ ਗੜ੍ਹਸ਼ੰਕਰ ਲੰਘ ਗਏ ਹਾਂ। ਇਹ ਗੜ੍ਹਸ਼ੰਕਰ ਤੋਂ ਅੱਗੇ ਤਕਰੀਬਨ ਹੋਲੇ ਮਹੱਲੇ 'ਤੇ ਵਿਸ਼ੇਸ਼ ਗੜ੍ਹਸ਼ੰਕਰ ਤੋਂ ਅੱਗੇ ਵਾਲਾ ਜੋ ਮਾਰਗ ਆ, ਉੱਥੇ ਆਪਣੇ ਪੰਜਾਬ ਦੀਆਂ ਇਹ ਦੋ ਮੇਨ ਸੜਕਾਂ ਇਕੱਠੀਆਂ ਹੋ ਜਾਂਦੀਆਂ। ਉੱਧਰ ਬੰਗਾ ਨਵਾਂ ਸ਼ਹਿਰ ਫਗਵਾੜਾ ਵਾਲਾ ਟ੍ਰੈਫਿਕ ਵੀ ਅਤੇ ਦੂਜੇ ਪਾਸੇ ਇੱਧਰ ਹੁਸ਼ਿਆਰਪੁਰ ਟਾਂਡਾ ਗੁਰਦਾਸਪੁਰ ਵਾਲਾ ਟ੍ਰੈਫਿਕ ਵੀ। ਔਰ ਇਹ ਵਿਸ਼ੇਸ਼ ਮਹੱਤਤਾ ਵਾਲਾ ਸਥਾਨ ਸ੍ਰੀ ਆਨੰਦਪੁਰ ਸਾਹਿਬ। ਸਾਡਾ ਮਕਸਦ ਤੁਹਾਨੂੰ ਇਸ ਮਾਰਗ ਦੇ ਦਰਸ਼ਨ ਕਰਾਉਣਾ ਹੈ ਕਿ ਸੰਗਤ ਕਿਸ ਤਰ੍ਹਾਂ ਇਸ ਵਿਸ਼ੇਸ਼ ਦਿਨ ਉੱਤੇ ਪੂਰੇ ਪੰਜਾਬ ਤੋਂ ਇਸ ਸੜਕ ਰਾਹੀਂ ਹੁੰਦੇ ਹੋਏ ਲੰਘਦੇ ਹਨ, ਜਿਸ ਦੀ ਕਿ ਆਉਣ ਵਾਲੇ ਸਮੇਂ ਵਿੱਚ ਜਾਂ ਪਿਛਲੇ ਲੰਘੇ ਸਮੇਂ ਵਿੱਚ ਕਿਸੇ ਵੀ ਸਰਕਾਰ ਨੇ ਸਾਰ ਨਹੀਂ ਲਈ। ਔਰ ਇਹ ਇਸ ਦੀ ਮੂੰਹ ਬੋਲਦੀ ਤਸਵੀਰ ਹੈ ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇੱਕ ਸਿਰਫ ਸਿੰਗਲ ਸੜਕ ਜੋ ਗੜ੍ਹਸ਼ੰਕਰ ਤੋਂ ਧੁਰ ਆਨੰਦਪੁਰ ਸਾਹਿਬ ਤੱਕ ਜਾਂਦੀ ਹੈ। ਔਰ ਇਹ ਖਾਲਸੇ ਦਾ ਉਹ ਰੂਹਾਨੀ ਮਾਰਗ ਹੈ ਜਿਸ ਉੱਤੋਂ ਦੀ ਲੰਘਣਾ ਹਰ ਇੱਕ ਆਪਣਾ ਸੁਭਾਗ ਸਮਝਦਾ ਹੈ। ਵਿਸ਼ੇਸ਼ ਇਤਿਹਾਸਕ ਸਥਾਨ ਹੋਣ ਦੇ ਬਾਵਜੂਦ ਵੀ ਇੱਥੇ ਮਹਾਂਪੁਰਸ਼ਾਂ ਵੱਲੋਂ ਹੁਣ ਦੇ ਸਮੇਂ ਵਿੱਚ ਇਸ ਸੜਕ ਦੀ, ਇਸ ਨੂੰ ਚੌਮਾਰਗੀ ਕਰਨ ਲਈ ਕਾਰ ਸੇਵਾ ਆਰੰਭੀ ਗਈ ਹੈ, ਜੋ ਕਿ ਮੌਜੂਦਾ ਅਤੇ ਬੀਤੇ ਹੋਏ ਸਮੇਂ ਦੀਆਂ ਸਰਕਾਰਾਂ ਲਈ ਬਹੁਤ ਸ਼ਰਮ ਦੀ ਗੱਲ ਹੈ।
ਆਪਣੇ ਆਪ ਨੂੰ ਸ਼ਹੀਦਾਂ ਦੇ ਕੌਮ ਦੇ ਵਾਰਸ ਕਹਾਉਣ ਵਾਲੇ ਔਰ ਇਹ ਥਾਂ ਥਾਂ ਤੇ ਲੰਗਰ ਲਗਾਏ ਗਏ ਹਨ। ਇਸ ਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ, ਸੰਗਤ ਵਿੱਚ ਬਹੁਤ ਉਤਸ਼ਾਹ, ਥਾਂ ਥਾਂ ਤੇ ਲੰਗਰ ਲਗਾਏ ਗਏ ਔਰ ਇਹ ਅਸੀਂ ਵੀ ਇੱਥੇ ਖੜ੍ਹ ਕੇ ਲੰਗਰ ਛਕਿਆ। ਸਮੇਂ ਦੀ ਘਾਟ ਹੋਣ ਦੇ ਬਾਵਜੂਦ ਅਸੀਂ ਤੁਹਾਨੂੰ ਬਿਲਕੁਲ ਸ਼ੋਰਟਕੱਟ ਦਿਖਾ ਰਹੇ ਹਾਂ। ਸਿਰਫ 8-10 ਮਿੰਟ ਦੇ ਵਿੱਚ ਇਹ ਸਾਰਾ ਸਫ਼ਰ ਜੋ ਇਹਨਾਂ ਦਿਨਾਂ ਦੇ ਵਿੱਚ ਲਗਭਗ ਮੇਲਾ ਚੱਲ ਰਿਹਾ ਆ ਅਤੇ ਗੜ੍ਹਸ਼ੰਕਰ ਤੋਂ ਵਿਸ਼ੇਸ਼ ਔਰ ਵਧੀਆ ਗੱਡੀ ਵਿੱਚ ਵੀ 1 ਘੰਟਾ ਘੱਟ ਤੋਂ ਘੱਟ ਸਿਰਫ 30-35 ਕਿਲੋਮੀਟਰ ਬਾਟ ਨੂੰ ਲੱਗ ਜਾਂਦਾ ਹੈ।
ਉਹਦੇ ਕਹਿਣਾ ਕਰਨੀ ਮੈਂ ਕੰਮ ਧੰਦੇ ਸਾਰੇ ਛੱਡ ਕੇ, ਕੰਮ ਧੰਦੇ ਛੱਡਣੇ ਪੈਂਦੇ ਆ।
ਇਸ ਦਾ ਅੰਦਾਜ਼ਾ ਤੁਸੀਂ ਸਹਿਜੇ ਹੀ ਗੱਡੀ ਦੀ ਸਪੀਡ ਤੋਂ ਲਗਾ ਸਕਦੇ ਹੋ।
ਹਾਂ।
ਹਾਂ ਦੀ ਰੂਹਾਨੀ ਪਾਠਸ਼ਾਲਾ ਦਾ ਮਾਰਗ।
ਔਰ ਇਹ ਹੋਲੇ ਮਹੱਲੇ ਦਾ ਖਾਸ ਤਿਉਹਾਰ ਜੋ ਪੰਜਾਬ ਵਿੱਚ ਆਨੰਦਪੁਰ ਸਾਹਿਬ ਆਪਣੀ ਵਿਸ਼ੇਸ਼ ਥਾਂ ਰੱਖਦਾ ਹੈ। ਪ੍ਰਬੰਧਾਂ ਦੀ ਘਾਟ ਔਰ ਸੜਕ ਦੀ ਖਸਤਾ ਹਾਲਤ ਹੋਣ ਕਾਰਨ ਅਤੇ ਫਿਰ ਵੀ ਸੰਗਤਾਂ ਵਿੱਚ ਜਿੰਨਾ ਉਤਸ਼ਾਹ ਹੁੰਦਾ ਹੈ, ਉਹ ਇਸ ਸੜਕ ਤੋਂ ਗੁਜ਼ਰਦੇ ਹੋਏ ਸੁਭਾਵਿਕ ਹੀ ਪਤਾ ਲੱਗ ਜਾਂਦਾ ਹੈ। ਇਹ ਜਿਹੜੀ ਸੜਕ ਹੈ, ਇਸ ਨੂੰ ਪੰਜਾਬ ਦੀ ਸਭ ਤੋਂ ਨਿਕੰਮੀ ਸੜਕ ਗਿਣਿਆ ਜਾ ਸਕਦਾ। ਤਕਰੀਬਨ ਪਿਛਲੇ 30 ਸਾਲਾਂ ਤੋਂ ਮੈਂ ਇਸ ਸੜਕ 'ਤੇ ਲੰਘਦਾ ਰਿਹਾ ਅਤੇ ਹਮੇਸ਼ਾ ਇਸ ਸੜਕ ਦੀ ਇਹੀ ਹਾਲਤ ਦੇਖੀ ਹੈ, ਜਿਸ ਵਿੱਚ ਕਦੇ ਵੀ ਸੁਧਾਰ ਨਹੀਂ ਹੋਇਆ। ਹੁਣ ਮਹਾਂਪੁਰਸ਼ਾਂ ਨੇ ਜੋ ਬੀੜਾ ਚੁੱਕਿਆ ਹੈ, ਉਸ ਵਿੱਚ ਕਾਰ ਸੇਵਾ ਦਾ ਮਤਲਬ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ।
ਔਰ ਇਹ ਪੰਜਾਬ ਕੇਂਦਰ ਦੀ ਤਾਂ ਕੋਈ ਗੱਲ ਨਹੀਂ ਹੈਗੀ, ਪੰਜਾਬ ਸਰਕਾਰ ਲਈ ਬਹੁਤ ਸ਼ਰਮਨਾਕ ਗੱਲ ਹੈ। ਇਹ ਆਪਾਂ ਤੁਹਾਨੂੰ ਆਨੰਦਪੁਰ ਲੈ ਆਏ ਹਾਂ ਅਤੇ ਹੋਲੇ ਮਹੱਲੇ 'ਤੇ ਦੋਨਾਂ ਪਾਸਿਆਂ ਨੂੰ 5-5, 4-4 ਕਿਲੋਮੀਟਰ ਪਿੱਛੇ ਤੋਂ ਹੀ ਇਹ ਦੇਖ ਰਹੇ ਆ ਤੁਸੀਂ ਜਿਵੇਂ, ਕਿਉਂਕਿ ਪਾਰਕਿੰਗ ਵਗੈਰਾ ਦੀ ਕੋਈ ਸਹੂਲਤ ਨਹੀਂ ਹੈਗੀ। ਆਮ ਦਿਨਾਂ ਦੇ ਵਿੱਚ ਆਨੰਦਪੁਰ ਸਾਹਿਬ ਜਾਇਆ ਜਾਵੇ ਤਾਂ ਪਾਰਕਿੰਗ ਲਈ ਬਹੁਤ ਥਾਂ ਹੁੰਦੀ ਹੈ ਅਤੇ ਹੋਲੇ ਮਹੱਲੇ ਨੂੰ ਪਾਰਕਿੰਗ ਇੱਕ ਸਮੱਸਿਆ ਬਣ ਜਾਂਦੀ ਹੈ। ਅਜਿਹੇ ਵਿੱਚ ਜੇ ਪੰਜ ਚਾਰ ਖੇਤ ਵੀ ਖਾਲੀ ਕਰਾ ਲਏ ਜਾਣ ਤਾਂ ਵੀ ਗੱਡੀਆਂ ਨੂੰ ਪਾਰਕ ਕਰਨ ਦਾ ਸੁਚੱਜਾ ਪ੍ਰਬੰਧ ਹੋ ਸਕਦਾ ਹੈ। ਟਰੈਕਟਰ ਟਰਾਲੀਆਂ ਮੇਲੇ ਦੀ ਵੈਸੇ ਤਾਂ ਸ਼ਾਨ ਵਧਾਉਂਦੇ ਹਨ। ਪੂਰੀ ਸੜਕ ਉੱਤੇ ਥਾਂ ਥਾਂ ਲੰਗਰ ਗੜ੍ਹਸ਼ੰਕਰ ਤੋਂ ਲੈ ਕੇ ਨੂਰਪੁਰ ਬੇਦੀ ਤੱਕ ਸੜਕ ਦੇ ਦੋਵੇਂ ਪਾਸੇ ਦੇਖਣ ਨੂੰ ਮਿਲਦੇ ਹਨ। ਅਤੇ ਜਿੱਥੇ ਵੀ ਲੰਗਰ ਮਿਲਦਾ ਹੈ, ਉੱਥੇ ਟਰੈਫਿਕ ਦੀ ਸਮੱਸਿਆ ਹੋਰ ਵੱਧ ਜਾਂਦੀ ਹੈ, ਕਿਉਂਕਿ ਸੜਕ ਬਹੁਤ ਸਿੰਗਲ ਹੈ। ਆਉਣ ਜਾਣ ਵਾਲਿਆਂ ਵਾਸਤੇ ਇੱਕੋ ਇੱਕ ਰਸਤਾ ਹੈ। ਓਵਰਟੇਕਿੰਗ ਦੀ ਬਹੁਤ ਸਮੱਸਿਆ ਰਹਿੰਦੀ ਹੈ। ਇਸ ਕਰਕੇ ਕਈ ਵਾਰ ਇੱਥੇ ਹਾਦਸੇ ਵੀ ਵਾਪਰ ਜਾਂਦੇ ਹਨ, ਕਿਉਂਕਿ ਬਹੁਤ ਸਾਰੇ ਨੌਜਵਾਨ ਮੋਟਰਸਾਈਕਲਾਂ 'ਤੇ ਸਫ਼ਰ ਕਰਦੇ ਹਨ। ਔਰ ਸੜਕ ਇਹ ਉਨੀ ਇਜਾਜ਼ਤ ਦਿੰਦੀ ਨਹੀਂ ਜੋ ਕਿ ਸੰਗਤਾਂ ਅੱਜ ਕੱਲ੍ਹ ਦੇ ਹਾਲਾਤ ਵਿੱਚ ਜਿਸ ਤਰ੍ਹਾਂ ਦੀ ਗੱਡੀਆਂ ਦੀ ਸਪੀਡ ਹੈ।
ਜਾਂ ਹੋਰ ਹਾਈਵੇ ਉੱਤੇ ਜਿਸ ਸਪੀਡ ਨਾਲ ਚੀਜ਼ਾਂ ਚਲਾਈਆਂ ਜਾਂਦੀਆਂ ਹਨ, ਇੱਧਰ ਬਿਲਕੁਲ ਵੀ ਉਹ ਗੱਲ ਨਹੀਂ ਹੈ। ਹਾਂ, ਆਨੰਦਪੁਰ ਸਾਹਿਬ ਤੋਂ ਆਪਾਂ ਨੰਗਲ ਵੱਲ ਨੂੰ ਜਾਂ ਰੋਪੜ ਵੱਲ ਨੂੰ ਜਦੋਂ ਜਾਂਦੇ ਹਾਂ ਤਾਂ ਉਹ ਸੜਕ ਵਧੀਆ ਹੈ, ਪਰੰਤੂ ਪੰਜਾਬ ਤੋਂ ਮੇਨ ਜੋ ਰਸਤਾ ਬਣਦਾ ਹੈ ਉਹ ਗੜ੍ਹਸ਼ੰਕਰ ਤੋਂ ਤਕਰੀਬਨ ਤਿੰਨ ਹਿੱਸੇ ਪੰਜਾਬ ਜੋ ਇਸੇ ਰਸਤੇ 'ਤੇ ਦੀ ਲੰਘਦਾ ਹੈ। ਇਹ ਤੁਸੀਂ ਦੇਖ ਰਹੇ ਹੋ। ਆਮ ਅਸੀਂ ਜੇ ਮਾਲਪੁਰ ਤੋਂ ਆਨੰਦਪੁਰ ਸਾਹਿਬ ਨੂੰ ਜਾਣਾ ਹੋਵੇ ਤਾਂ ਸਵਾ ਘੰਟਾ ਲਾਉਂਦੇ ਹਾਂ ਅਤੇ ਇਹਨਾਂ ਦਿਨਾਂ ਦੇ ਵਿੱਚ 2-2.5 ਘੰਟੇ ਆਮ ਲੱਗ ਜਾਂਦੇ ਹਨ। ਇਹ ਤੁਸੀਂ ਦੇਖ ਰਹੇ ਹੋ, ਆਪਾਂ ਧੁਰ ਆਨੰਦਪੁਰ ਸਾਹਿਬ ਦੇ ਵਿੱਚ ਪਹੁੰਚ ਗਏ ਹਾਂ। ਉਹ ਤੁਹਾਨੂੰ ਸੜਕ ਦੇ ਦੋਵੇਂ ਪਾਸੇ ਦਿਖਾ ਰਹੇ ਹਾਂ। ਇਹ ਅੱਗੇ ਵਾਲੀ ਸੜਕ ਹੈ ਜੋ ਮੇਨ ਹਾਈਵੇ ਹੈ। ਇੱਧਰ ਨੰਗਲ ਨੂੰ ਅਤੇ ਦੂਸਰੇ ਪਾਸੇ ਚੰਡੀਗੜ੍ਹ ਨੂੰ ਜਾਂਦਾ ਹੈ। ਉਸ ਸੜਕ ਉੱਤੇ ਵੀ ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਦੇ ਦੋਨਾਂ ਪਾਸਿਆਂ ਨੂੰ 5-5, 7-7 ਕਿਲੋਮੀਟਰ ਤੱਕ ਪਿੱਛੇ ਹੀ ਖੜ੍ਹੇ ਹੋਣਾ ਪੈਂਦਾ ਹੈ। ਜੇਕਰ ਤੁਸੀਂ ਗੁਰਦੁਆਰਾ ਸਾਹਿਬ ਵੱਲ ਨੂੰ ਗੱਡੀ ਲੈ ਕੇ ਤੁਰਦੇ ਹੋ ਤਾਂ ਪਾਰਕਿੰਗ ਦਾ ਕੋਈ ਪ੍ਰਬੰਧ ਨਹੀਂ ਹੈ। ਆਪਣੇ ਰਿਸਕ 'ਤੇ ਤੁਸੀਂ ਕਿਤੇ ਗੱਡੀ ਖੜ੍ਹੀ ਕਰ ਸਕਦੇ ਹੋ, ਉਹ ਵੀ ਤਾਂ ਜੇ ਤੁਹਾਨੂੰ 2 ਜਾਂ 3 ਕਿਲੋਮੀਟਰ ਦੇ ਫਾਸਲੇ 'ਤੇ ਕਿਤੇ ਥਾਂ ਮਿਲ ਜਾਵੇ, ਕਿਉਂਕਿ ਹੋਲੇ ਦੇ ਦਿਨਾਂ ਵਿੱਚ ਤੁਹਾਨੂੰ ਦਿਨ ਨੂੰ ਉੱਥੇ ਥਾਂ ਮਿਲਣਾ ਬਹੁਤ ਮੁਸ਼ਕਿਲ ਹੈ ਔਰ ਨਾ ਹੀ ਤੁਸੀਂ ਉੱਥੇ ਗੱਡੀ ਨੂੰ ਪਾਰਕ ਕਰ ਸਕਦੇ ਹੋ। ਪੁਲਿਸ ਪ੍ਰਬੰਧ, ਪੂਰੇ ਪੰਜਾਬ ਦੀ ਪੁਲਿਸ ਲਾਈ ਹੁੰਦੀ ਹੈ, ਫਿਰ ਵੀ ਪਾਰਕਿੰਗ ਦਾ ਕੋਈ ਪ੍ਰਬੰਧ ਨਹੀਂ ਹੈਗਾ ਤਾਂ ਜੋ ਸੰਗਤਾਂ ਨੂੰ ਸੁਚਾਰੂ ਢੰਗ ਨਾਲ ਕਿਸੇ ਟਿਕਾਣੇ ਲਾਇਆ ਜਾ ਸਕੇ ਅਤੇ ਇੰਨੀ ਦੂਰੋਂ ਆਉਣ ਵਾਲਾ ਬੰਦਾ ਦੁਖੀ ਨਾ ਹੋਵੇ।